ਉਹਨਾਂ ਨੇ ਗੱਲ ਦੱਸੀ ਸੀਗੀ ਕਿ ਉਹ ਕਹਿਣ ਲੱਗੇ, ਕਹਿੰਦੇ ਵੀ ਉਹ ਸੰਤ ਗਿਆਨੀ ਮੋਹਨ ਸਿੰਘ ਜੀ, ਕਹਿੰਦੇ ਕਹਿੰਦੇ ਇਹਨਾਂ ਦੀ ਵਿੱਦਿਆ ਸੰਤ ਗਿਆਨੀ ਗੁਰਬਚਨ ਸਿੰਘ ਜੀ ਤੋਂ ਜ਼ਿਆਦਾ ਏ। ਜਿਵੇਂ ਉਹ ਬਾਪੂ ਜੀ ਨੇ ਗੱਲ ਦੱਸੀ, ਕਹਿੰਦੇ ਇਹ ਉਹ ਜੈਮਨ ਦੇਖੀ ਦੇ ਅਵਤਾਰ ਨੇ, ਇੱਦਾਂ ਕੁਛ ਉਹ ਗੱਲਬਾਤ ਮੈਨੂੰ ਹੁਣ ਚੰਗੀ ਤਰ੍ਹਾਂ ਯਾਦ ਨਹੀਂ ਜੀ ਉਹ।
ਹਾਂਜੀ ਹਾਂਜੀ, ਉਹਨਾਂ ਉਹਨਾਂ ਦੱਸੀ ਸੀ ਆਪਣੇ ਘਰੇ ਜੀ।
ਆਪਣੇ ਘਰੇ ਦੱਸੀ ਸੀਗੀ ਨਾ ਜੀ। ਹਾਂ ਜੀ, ਉਹ ਮੇਰੇ ਕੋਲ ਹੈਗੀ ਰਿਕਾਰਡਿੰਗ ਪਈ ਉਹ।
ਠੀਕ ਜੀ, ਠੀਕ।
ਹਾਂਜੀ, ਉਹ ਇੱਦਾਂ ਕਰਕੇ ਕਹਿੰਦੇ ਵਿੱਦਿਆ 'ਚ ਤਾਂ ਐਨ ਪੂਰੇ ਉਹ ਨੇ।
ਹਾਂਜੀ।
ਇੱਕ ਵਾਰ ਇੱਦਾਂ ਹੀ ਹੋ ਗਿਆ ਸੀਗਾ, ਕੋਈ ਕਿਸੇ ਨੇ ਨਾਂ ਲੈ ਤਾ ਸੀਗਾ, ਕਹਿੰਦੇ ਨਾ ਇਹ ਸੰਤ ਗਿਆਨੀ ਮੋਹਨ ਸਿੰਘ ਜੀ ਹੈ, ਸੰਤ ਗਿਆਨੀ ਗੁਰਬਚਨ ਸਿੰਘ ਜੀ ਕਹਿੰਦੇ।
ਹਾਂਜੀ।
ਬੜਾ ਅਦਬ ਸਤਿਕਾਰ।
ਮਾਮਾ ਮੋਹਨ ਸਿੰਘ ਜੀ ਕਹਿੰਦੇ।
ਹਾਂਜੀ ਹਾਂਜੀ।
ਕਹਿੰਦੇ ਨਹੀਂ, ਸੰਤ ਗਿਆਨੀ ਮੋਹਨ ਸਿੰਘ ਜੀ ਕਹਿੰਦੇ।
ਇੱਥੇ ਵੀ ਉਦੋਂ ਹੋਇਆ ਸੀਗਾ, ਜਿਹੜੀ ਅੱਠ ਗ੍ਰਹਿ ਵਾਲੀ ਗੱਲ ਦੱਸੀ ਸੀਗੀ ਉਹਨਾਂ ਨੇ, ਅੱਠ ਗ੍ਰਹਿ ਇਕੱਠੇ ਹੋ ਗਏ ਸੀਗੇ। ਉਹ ਕਿਹੜਾ ਸਿੰਘ ਸੀਗਾ ਜੀ ਉਹ ਜਿਹਦਾ ਗਿੱਟਾ ਵੱਢਿਆ ਗਿਆ ਸੀਗਾ ਜੀ, ਉਹ ਜਦੋਂ ਹਲ ਜੋੜਨ ਗਿਆ ਜੀ ਖੇਤ 'ਚ।
ਅੱਛਾ ਜੀ।
ਬਈ ਤੈਨੂੰ ਪਤਾ ਵੀ ਗਿੱਟਾ ਕਿੰਨਾ ਹਲ ਵਾਹੁਣ ਗਿਆ, ਗਿੱਟਾ ਕਿੰਨਾ ਵੱਢਿਆ? ਤੁਹਾਨੂੰ ਕੋਈ ਪਤਾ ਹੀ?
ਉਹ ਕਹਿੰਦੇ ਇਹ ਤਾਂ ਤੁਰੇ ਫਿਰਦੇ ਨੇ, ਕਹਿੰਦੇ ਇਹਨਾਂ ਨੂੰ ਗ੍ਰਹਿ ਕੁਛ ਨਹੀਂ ਕਹਿੰਦੇ, ਜਿਹੜੇ ਅੱਠ ਗ੍ਰਹਿ।
ਅੱਛਾ।
ਹਾਂ, ਇਹ ਵੀ ਮੇਰੇ ਖਿਆਲ 'ਚ ਬਾਪੂ ਜੀ ਨੇ ਗੱਲ ਦੱਸੀ ਹੈ ਜੀ ਇਹ।
ਹਾਂ, ਉਹ ਟਾਈਮ ਆਪਾਂ ਨੂੰ ਕਾਫੀ ਹੋ ਗਿਆ ਨਾ ਬਾਬਾ।
ਟਾਈਮ ਦੋ ਤਿੰਨ ਸਾਲ ਹੋ ਗਏ ਜੀ ਉਹ।
ਹਾਂਜੀ ਹਾਂਜੀ, ਆਪਾਂ ਉਹਦੇ ਘਰੇ ਬੈਠੇ ਸੀ ਜੀ।
ਹਾਂਜੀ।
ਲਗਭਗ ਦਾ ਸਿੰਘ ਮਗਰੋਂ ਸਿਆਲ ਸਾਹਿਬ
ਉਹ ਫਿਰ ਉਹ ਮਹਾਂਪੁਰਖਾਂ ਨੇ ਕੁਦਰਤੀ ਕੋਈ ਬਚਨ ਕਰਤੇ। ਉਹ ਜਦੋਂ ਹਲ ਲੈ ਕੇ ਗਏ ਤੇ ਉਹਨਾਂ ਦਾ ਗਿੱਟਾ ਵੱਢਿਆ ਗਿਆ, ਇੱਥੇ ਧੀਰੇ ਪੱਤਰੇ ਦੇ ਸੀਗੇ ਜੀ ਉਹ।
ਅੱਛਾ ਜੀ।
ਹਾਂਜੀ, ਫਿਰ ਮੁੜ ਕੇ ਸੰਤ ਗਿਆਨੀ ਗੁਰਬਚਨ ਸਿੰਘ ਜੀ ਨੇ ਫਿਰ ਕਥਾ ਵਿੱਚ ਕਿਹਾ ਸੀਗਾ, ਕਹਿੰਦੇ ਗਿਆਨੀ ਜੀ ਵੀ ਥੋੜ੍ਹਾ ਨਾ ਵੀ ਬਚਨਾਂ 'ਤੇ ਸੰਕੋਚ ਬਾਰੇ ਨਾ, ਫਿਰ ਸੰਤ ਗਿਆਨੀ ਗੁਰਬਚਨ ਸਿੰਘ ਨੇ ਕਿਹਾ ਸੀਗਾ ਜੀ।
ਅ ਉਹ ਮੈਨੂੰ ਲੱਗਦਾ ਆਪਣੇ ਕਿ ਬਾਬਾ ਨਹੀਂ ਸੀ ਪੰਜਾਬੀ ਠੀਕ।
ਉਹਨਾਂ ਬੜੀ ਚੱਸ
ਹਾਂ।
ਉਹ ਹਲ ਵੱਜ ਗਿਆ ਨਾ ਫਿਰ ਉਹਨਾਂ ਦੇ।
ਹਾਂਜੀ, ਗਿੱਟਾ ਵੱਢਿਆ ਗਿਆ ਜੀ।
ਹਾਂ।
ਠੀਕ।
ਸ਼ਾਇਦ ਬਾਬਾ ਸ਼ਾਇਦ ਜਗੀਰ ਸਿੰਘ ਹੋਵੇ
ਹਾਂ।
ਬਾਲਕੀ ਬਾਬਾ ਜੀ ਉਸ ਵੇਲੇ ਦੀ ਹੋਇਆ ਜੀ, ਬਾਲਕੀ ਸਾਹਿਬ ਬਾਅਦ ਚ।
ਨਹੀਂ, ਮਗਰੋਂ ਇਹ ਸਾਲ ਮਗਰੋਂ ਬਾਬਾ ਜੀ, ਇਹ ਮਗਰੋਂ ਬਣਵਾਈ।
ਇੱਕ ਉੱਥੇ ਪਈ ਸੀ ਜੀ ਉਹ। ਪੁਰਾਣੀ। ਉਹ ਵੀ।